ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਜੋ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀ ਹੋਵੇ, ਭਾਵੇਂ ਤਾਂ ਧਨ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਤੇ ਭਾਵੇਂ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰ ਏ ਤੇ ਜਾਂ ਫਿਰ ਘਰ ਦੀ ਸੁੱਖ ਸਮਰਿੱਧੀ ਦੇ ਲਈ, ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਪ੍ਰੋਬਲਮ, ਦਿੱਕਤ ਆ ਰਹੀ ਹੈ, ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ, ਜਾਂ ਫਿਰ ਤੁਸੀਂ ਆਪਣੇ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਕਿ ਉਹਨਾਂ ਦੀ ਜੌਬ ਨਹੀਂ ਲੱਗ ਰਹੀ। ਇਸ ਤੋਂ ਇਲਾਵਾ ਜੇਕਰ ਤੁਹਾਡਾ ਵਪਾਰ ਜਾਂ ਕੋਈ ਬਿਜ਼ਨਸ ਦਾ ਕਾਰੋਬਾਰ ਏ, ਉਹ ਬਹੁਤ ਵਧੀਆ ਚੱਲਦਾ ਸੀ ਤੇ ਵਧੀਆ ਚੱਲਦਾ ਚੱਲਦਾ ਅਚਾਨਕ ਹੀ ਰੁਕ ਜਾਂਦਾ ਏ। ਕਹਿਣ ਦਾ ਭਾਵ ਇਹੀ ਕਿ ਜਿੰਨੀਆਂ ਵੀ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ, ਭਾਵੇਂ ਉਹ ਕਿਸੇ ਵੀ ਤਰੀਕੇ ਦੀ ਕਿਉਂ ਨਾ ਹੋਵੇ, ਤਾਂ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਤੇ ਕਾਰਗਰ ਸਿੱਧ ਹੋਵੇਗਾ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ ਜੋ ਤੁਹਾਡੇ ਘਰ ਦੀ ਹਰ ਇੱਕ ਮੁਸ਼ਕਲ ਨੂੰ, ਹਰ ਇੱਕ ਪਰੇਸ਼ਾਨੀ ਨੂੰ ਦੂਰ ਕਰ ਸਕਦਾ ਹੈ। ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਕਰਨਾ, ਇਹ ਅਸੀਂ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਦੇ ਵਿੱਚ ਤੁਸੀਂ ਅੰਤ ਦੇ ਤੱਕ ਬਣੇ ਰਹੋ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋਣ ਵਾਲੀ ਹੈ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਗੱਲ ਕਰੀਏ ਤਾਂ ਕਈ ਲੋਕ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ। ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਅਸੀਂ ਇਹਨਾਂ ਉਪਾਅ ਨੂੰ ਕਰਦੇ ਹਾਂ ਜਾਂ ਕੋਈ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਚੀਜ਼ ਨੂੰ ਸਾਹਮਣੇ ਰੱਖਦੇ ਹਾਂ ਤੇ ਇਸ ਦੇ ਨਾਲ ਸਾਨੂੰ ਇਹ ਹੁੰਦਾ ਹੈ ਕਿ ਲੋਕ ਦੇਖ ਕੇ ਸਾਨੂੰ ਕੀ ਕਹਿਣਗੇ। ਦੇਖੋ ਜੀ, ਜੇਕਰ ਗੱਲ ਕਰੀਏ ਕਿ ਸਾਡੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ ਹੈ, ਉਸ ਨੂੰ ਅਸੀਂ ਦੂਰ ਕਰਨ ਦੇ ਲਈ ਇੱਕ ਛੋਟਾ ਜਿਹਾ ਉਪਾਅ ਅਸੀਂ ਜੇ ਕਰ ਰਹੇ ਹਾਂ ਤੇ ਇਸ ਦੇ ਵਿੱਚ ਜੇਕਰ ਅਸੀਂ ਲੋਕਾਂ ਦੇ ਬਾਰੇ ਸੋਚਦੇ ਹਾਂ ਤੇ ਅਸੀਂ ਆਪਣੀ ਜ਼ਿੰਦਗੀ ਨੂੰ ਜਿਉ ਨਹੀਂ ਸਕਦੇ। ਅਸੀਂ ਲੋਕਾਂ ਦੀ ਪਰਵਾਹ ਕਰਨੀ ਛੱਡਾਂਗੇ, ਫਿਰ ਹੀ ਆਪਣੇ ਘਰ ਦੇ ਵਿੱਚ ਸੁਖੀ ਰਹਿ ਸਕਦੇ ਹਾਂ ਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖ ਸਕਦੇ ਹਾਂ। ਲੋਕਾਂ ਦਾ ਕੰਮ ਹੁੰਦਾ ਹੈ ਜੀ ਬੋਲਣਾ। ਜਿਸ ਦੀ ਜਿੰਨੀ ਕੁ ਸੋਚ ਹੈ, ਆਪਣੀ ਸੋਚ ਦੇ ਮੁਤਾਬਕ ਹਰ ਇੱਕ ਆਪਣਾ ਬੋਲਦਾ। ਸੋ ਆਪਾਂ ਕਿਸੇ ਨੂੰ ਕੁਝ ਨਹੀਂ ਕਹਾਂਗੇ। ਸੋ ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਨੇ ਤੇ ਕਿਸੇ ਦੀ ਬਿਨਾਂ ਪਰਵਾਹ ਕੀਤੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਿਓ।
ਕਿਉਂਕਿ ਸੋਚਣ ਵਾਲੀ ਗੱਲ ਇਹ ਆ ਕਿ ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੋ ਤੇ ਉਹ ਪਰੇਸ਼ਾਨੀ ਨੂੰ ਲੈ ਕੇ ਜੇਕਰ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰੋਗੇ, ਉਪਾਅ ਕਰਨ ਲੱਗੇ ਜੇਕਰ ਆਪਾਂ ਕਿਸੇ ਦੇ ਬਾਰੇ ਸੋਚਦੇ ਹਾਂ ਕਿ ਉਹ ਲੋਕ ਸਾਨੂੰ ਕਹਿ ਰਹੇ ਨੇ ਜਾਂ ਕਹਿਣਗੇ, ਤੇ ਦੂਸਰੀ ਗੱਲ ਇਹ ਆ ਕਿ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀ ਆਈ ਹੈ, ਕਿ ਉਹੀ ਲੋਕ ਆਪਣੀ ਮਦਦ ਕਰ ਰਹੇ ਨੇ? ਨਹੀਂ ਨਾ। ਸੋ ਇਸ ਕਰਕੇ ਕਿਸੇ ਦੀ ਬਿਨਾਂ ਪਰਵਾਹ ਕੀਤੇ ਜੋ ਤੁਹਾਨੂੰ ਸਹੀ ਲੱਗਦਾ ਉਹ ਤੁਸੀਂ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕਾਂ ਦਾ ਕੰਮ ਹੁੰਦਾ ਹੈ ਬੋਲਣਾ। ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦਾ ਨਾ, ਤੇ ਦੁੱਖ ਤਕਲੀਫ ਦੇ ਸਮੇਂ ਆਪਣੀ ਕੋਈ ਮਦਦ ਕਰਨ ਨਹੀਂ ਆਉਂਦਾ, ਸਿਰਫ ਉਸ ਸਮੇਂ ਹੀ ਮਦਦ ਕਰਨ ਆਉਂਦੇ ਨੇ, ਉਹ ਵੀ ਆਉਂਦੇ ਨੇ ਸਿਰਫ ਆਪਣੇ ਭੈਣ ਭਰਾ ਜੋ ਆਪਣੇ ਸਕੇ ਹੁੰਦੇ ਨੇ, ਖੂਨ ਦੇ ਰਿਸ਼ਤੇ ਹੁੰਦੇ ਨੇ, ਸਿਰਫ ਉਹੀ ਆਪਣੀ ਮਦਦ ਕਰਦੇ ਨੇ। ਇਸ ਤੋਂ ਇਲਾਵਾ ਕੋਈ ਆਪਣੇ ਨਾਲ ਨਹੀਂ ਖੜਦਾ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਜਾਂਦਾ ਤਾਂ। ਕਿਉਂਕਿ ਜੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਨਾ, ਤੇ ਆਪਾਂ ਕਿਸੇ ਦੇ ਨਾਲ ਆਪਣਾ ਦੁੱਖ ਸਾਂਝਾ ਕਰਾਂਗੇ। ਲੋਕ ਸਾਹਮਣੇ ਤੋਂ ਤਾਂ ਕਹਿਣਗੇ ਕਿ ਹਾਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਆਪਣੀ ਪਿੱਠ ਪਿੱਛੇ ਉਹ ਆਪਣਾ ਮਜ਼ਾਕ ਹੀ ਉਡਾਉਣਗੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਸੇ ਦੇ ਕੋਲ ਆਪਣਾ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹੀਦਾ। ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਕਪੂਰ ਲੈਣਾ ਹੈ। ਕਪੂਰ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਸਿੰਪਲ ਹੁੰਦਾ ਹੈ ਤੇ ਇੱਕ ਅਲੱਗ ਹੁੰਦਾ ਹੈ। ਦੋਨਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਮਿਲੇ ਉਹੀ ਤੁਸੀਂ ਕਪੂਰ ਵਰਤ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ 2 ਲੌਂਗ ਲੈਣੇ ਨੇ। ਜੇ ਤੁਸੀਂ ਵੱਧ ਲੈਣਾ ਚਾਹੁੰਦੇ ਹੋ ਤਾਂ ਵੱਧ ਵੀ ਲੈ ਸਕਦੇ ਹੋ, ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਨੇਗੇ, ਪਰ 2 ਲੌਂਗ ਇਸ ਉਪਾਅ ਦੇ ਵਿੱਚ ਜ਼ਰੂਰੀ ਨੇ, 2 ਤੋਂ ਘੱਟ ਨਹੀਂ ਹੋਣੇ ਚਾਹੀਦੇ। ਜਿਹੜਾ ਤੁਸੀਂ ਕਪੂਰ ਲਿਆ ਤੇ 2 ਲੌਂਗ ਲਏ ਨੇ ਜਾਂ ਉਸ ਤੋਂ ਵੱਧ ਲਏ ਨੇ, ਇਹਨਾਂ ਨੂੰ ਤੁਸੀਂ ਜਿਹੜਾ ਆਪਣੇ ਘਰ ਦੇ ਵਿੱਚ ਮਾਮਦਸਤਾ ਹੁੰਦਾ ਉਸ ਦੇ ਵਿੱਚ ਤੁਸੀਂ ਆਸਾਨੀ ਦੇ ਨਾਲ ਕੁੱਟ ਸਕਦੇ ਹੋ। ਤੁਸੀਂ ਲੌਂਗ ਤੇ ਕਪੂਰ ਨੂੰ ਇੰਨਾ ਕੁ ਕੁੱਟਣਾ ਹੈ ਕਿ ਉਹ ਸਿਰਫ ਦਰਦਰਾ ਹੋਵੇ, ਉਹਨੂੰ ਬਿਲਕੁਲ ਬਰੀਕ ਨਹੀਂ ਕਰਨਾ। ਤੇ ਕੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਸਾਫ਼ ਗਲਾਸ ਲੈਣਾ ਹੈ ਧੋਤਾ ਹੋਇਆ, ਤੇ ਉਹਦੇ ਵਿੱਚ ਤੁਸੀਂ ਪਾਣੀ ਪਾ ਲੈਣਾ ਹੈ। ਤੇ ਜਿਹੜਾ ਗਲਾਸ ਦੇ ਵਿੱਚ ਤੁਸੀਂ ਪਾਣੀ ਪਾਇਆ ਹੋਵੇਗਾ, ਇਸ ਦੇ ਵਿੱਚ ਜਿਹੜਾ ਲੌਂਗ ਤੇ ਕਪੂਰ ਤੁਸੀਂ ਦਰਦਰਾ ਪੀਸਿਆ ਉਸ ਨੂੰ ਪਾ ਦੇਣਾ ਹੈ। ਪਾਉਣ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਤੁਸੀਂ ਇਸ ਗਲਾਸ ਪਾਣੀ ਨੂੰ 15 ਮਿੰਟ ਤੱਕ ਪਏ ਰਹਿਣ ਦੇਣਾ ਹੈ। ਤੁਸੀਂ ਬਿਲਕੁਲ ਕੁਝ ਵੀ ਨਹੀਂ ਕਰਨਾ, 15-20 ਮਿੰਟ ਤੱਕ ਇਸੇ ਤਰ੍ਹਾਂ ਹੀ ਗਲਾਸ ਨੂੰ ਪਏ ਰਹਿਣ ਦੇਣਾ। 15-20 ਮਿੰਟ ਦੇ ਬਾਅਦ ਦੇ ਵਿੱਚ ਜਿਹੜਾ ਤੁਸੀਂ ਇਹ ਗਲਾਸ ਪਾਣੀ ਪਿਆ ਰਹਿਣ ਦਿੱਤਾ ਸੀਗਾ, ਉਸ ਨੂੰ ਤੁਸੀਂ ਕਿਸੇ ਛਾਨਣੀ ਦੇ ਨਾਲ ਪੁਣ ਲੈਣਾ। ਪੁਣਨ ਤੋਂ ਬਾਅਦ ਦੇ ਵਿੱਚ ਇੱਕ ਗਲਾਸ ਦੇ ਵਿੱਚ ਤੁਸੀਂ ਪਾਣੀ ਪੁਣ ਲਓਗੇ ਤੇ ਜਿਹੜਾ ਉਹਦਾ ਦਰਦਰਾ ਸੀ ਉੱਪਰ ਥੋੜ੍ਹਾ ਜਿਹਾ ਉਹ ਛਾਨਣੀ ਤੇ ਆ ਜਾਵੇਗਾ। ਹੁਣ ਇਸ ਟਾਈਮ ਤੁਹਾਡੇ ਕੋਲ ਦੋ ਚੀਜ਼ਾਂ ਹੋ ਗਈਆਂ, ਇੱਕ ਤਾਂ ਪਾਣੀ ਹੋ ਗਿਆ ਤੇ ਇੱਕ ਕਪੂਰ ਤੇ ਲੌਂਗ ਦਾ ਜੋ ਦਰਦਰਾ ਉੱਪਰ ਛਾਨਣੀ ਤੇ ਆ ਗਿਆ ਸੀ ਉਹ ਹੋ ਗਿਆ। ਇਸ ਦੇ ਨਾਲ ਤੁਸੀਂ ਕੀ ਕਰਨਾ ਹੈ, ਜਿਹੜਾ ਤਾਂ ਤੁਹਾਡੇ ਕੋਲ ਪਾਣੀ ਬਚਿਆ ਹੋਏਗਾ ਇਸ ਨੂੰ ਤੁਸੀਂ ਇੱਕ ਛੋਟੀ ਸਪਰੇਅ ਵਾਲੀ ਬੋਟਲ ਹੁੰਦੀ ਹੈ ਉਸ ਦੇ ਵਿੱਚ ਤੁਸੀਂ ਪਾ ਲਓ। ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਦਰਦਰਾ ਪੀਸਿਆ ਹੋਇਆ ਛਾਨਣੀ ਤੇ ਆਇਆ ਸੀ ਉਸ ਨੂੰ ਤੁਸੀਂ ਕਿਸੇ ਪਲੇਟ ਜਾਂ ਫਿਰ ਕਟੋਰੀ ਦੇ ਵਿੱਚ ਪਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਸਾਰੇ ਕਿਤੇ ਸਾਰੇ ਕੋਨਿਆਂ ਦੇ ਵਿੱਚ, ਕਮਰਿਆਂ ਦੇ ਵਿੱਚ ਤੁਸੀਂ ਚੱਕਰ ਦੇ ਕੇ ਆਉਣਾ ਹੈ। ਕਹਿਣ ਦਾ ਭਾਵ ਹੈ ਕਿ ਇੱਕ ਗੇੜਾ ਲਗਾ ਕੇ ਆਉਣਾ ਹੈ ਤੇ ਗੇੜਾ ਲਗਾਉਣ ਦੇ ਸਮੇਂ ਤੁਸੀਂ ਇਹੀ ਬੋਲਦੇ ਰਹਿਣਾ ਹੈ ਕਿ ਸਾਡੇ ਘਰ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਸੀ, ਮਾੜੀ ਊਰਜਾ ਸੀ, ਉਹ ਸਾਰੀ ਇਸ ਚੀਜ਼ ਦੇ ਵਿੱਚ ਹੀ ਸਮਾ ਗਈ ਹੈ। ਇਸ ਤਰੀਕੇ ਦੇ ਨਾਲ ਓਨਾ ਸਮਾਂ ਤੁਸੀਂ ਬੋਲਦੇ ਰਹਿਣਾ ਜਿੰਨਾ ਸਮਾਂ ਤੁਸੀਂ ਆਪਣੇ ਘਰ ਦੇ ਸਾਰੇ ਕੋਨਿਆਂ ਤੇ ਹਰ ਇੱਕ ਜਗ੍ਹਾ ਤੇ ਤੁਸੀਂ ਇੱਕ ਚੱਕਰ ਨਹੀਂ ਕੱਢ ਲੈਂਦੇ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਲਿਆ ਕੇ ਆਪਣੇ ਘਰ ਦੇ ਵਿੱਚ ਹੀ ਜਿਹੜਾ ਸ਼ੰਕ ਹੋਵੇਗਾ, ਜਾਂ ਤਾਂ ਕਿਚਨ ਦੇ ਵਿੱਚ ਹੋਵੇਗਾ ਤੇ ਜਾਂ ਫਿਰ ਬਾਹਰ ਕਿਤੇ ਹੋਵੇਗਾ, ਜਿੱਥੇ ਵੀ ਹੋਵੇਗਾ ਤੁਸੀਂ ਉੱਥੋਂ ਉਸ ਪਾਣੀ ਦੇ ਸ਼ੰਕ ਦੇ ਪਾਣੀ ਦੇ ਵਿੱਚ ਇਸ ਚੀਜ਼ ਨੂੰ ਤੁਸੀਂ ਵਹਾ ਦੇਣਾ ਹੈ। ਇਸ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਕੋਲ ਪਾਣੀ ਬਚਿਆ ਹੋਵੇਗਾ, ਜਿਹੜਾ ਪਾਣੀ ਤੁਸੀਂ ਛੋਟੀ ਸਪਰੇਅ ਵਾਲੀ ਬੋਟਲ ਦੇ ਵਿੱਚ ਪਾਇਆ ਹੋਵੇਗਾ ਤੇ ਉਸ ਬੋਟਲ ਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਉਸ ਦਾ ਛਿੜਕਾਅ ਕਰ ਦੇਣਾ ਹੈ। ਪਰ ਜੇਕਰ ਤੁਹਾਡੇ ਕੋਲ ਉਹ ਛੋਟੀ ਬੋਟਲ ਨਹੀਂ ਹੈਗੀ ਸਪਰੇਅ ਵਾਲੀ, ਤਾਂ ਤੁਸੀਂ ਕਿਸੇ ਗਲਾਸ ਦੇ ਵਿੱਚ ਜਾਂ ਖੁੱਲ੍ਹੇ ਕਿਸੇ ਬਰਤਨ ਦੇ ਵਿੱਚ ਪਾ ਕੇ ਆਪਣੇ ਘਰ ਦੇ ਵਿੱਚ ਉਸ ਪਾਣੀ ਦਾ ਤੁਸੀਂ ਛਿੜਕਾਅ ਕਰਨਾ ਹੈ। ਕਹਿਣ ਦਾ ਭਾਵ ਕਿ ਉਸ ਪਾਣੀ ਦਾ ਤੁਸੀਂ ਛੱਟਾ ਦੇਣਾ ਹੈ। ਜਦੋਂ ਤੁਸੀਂ ਇਸ ਪਾਣੀ ਦਾ ਛਿੜਕਾਅ ਕਰੋਗੇ ਉਸ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਹੁਣ ਤੁਹਾਡੇ ਘਰ ਦੇ ਵਿੱਚ ਪੋਜ਼ੀਟਿਵ ਊਰਜਾ, ਪੋਜ਼ੀਟਿਵ ਐਨਰਜੀ ਆ ਗਈ ਹੈ ਤੇ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਸੀ ਉਹ ਤਾਂ ਸਾਰੀਆਂ ਦੂਰ ਹੋ ਗਈਆਂ ਨੇ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਵੀ ਸ਼ੁਰੂ ਹੋ ਗਿਆ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ, ਜਦੋਂ ਤੁਸੀਂ ਪਹਿਲਾਂ ਜੋ ਦਰਦਰਾ ਪੀਸਿਆ ਸਮਾਨ ਬਚ ਜਾਂਦਾ ਪਾਣੀ ਨੂੰ ਛਾਣਨ ਤੋਂ ਬਾਅਦ, ਉਹ ਕਰਦੇ ਸਮੇਂ ਵੀ ਇਹ ਚੀਜ਼ ਬੋਲਣੀ ਹੈ ਤੇ ਇਹ ਪਾਣੀ ਦਾ ਤੁਸੀਂ ਛੱਟਾ ਦਿੰਦੇ ਸਮੇਂ ਵੀ ਇਹ ਬੋਲਣਾ ਹੈ। ਜਿੰਨਾ ਸਮਾਂ ਤੁਸੀਂ ਘਰ ਦੇ ਵਿੱਚ ਪਾਣੀ ਦਾ ਛੱਟਾ ਦਿਓਗੇ ਓਨਾ ਸਮਾਂ ਤੁਸੀਂ ਬੋਲਦੇ ਰਹਿਣਾ ਹੈ। ਜਿਹੜੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ ਉਹ ਬੋਲਣੀਆਂ ਨਹੀਂ, ਨਾਲ ਤੁਸੀਂ ਸਿਰਫ ਇਹੀ ਬੋਲਣਾ ਹੈ ਕਿ ਤੁਹਾਡੀਆਂ ਪਰੇਸ਼ਾਨੀਆਂ ਜਿੰਨੀਆਂ ਵੀ ਨੇ, ਜੋ ਵੀ ਨੇ, ਉਹ ਸਾਰੀਆਂ ਦੂਰ ਹੋ ਗਈਆਂ ਨੇ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਇਹ ਅਜਮਾਇਆ ਹੋਇਆ ਕਿਸੇ ਭੈਣ ਦਾ, ਉਹਨਾਂ ਨੇ ਆਪਣੇ ਘਰ ਦੇ ਵਿੱਚ ਕੀਤਾ ਸੀ ਤੇ ਉਹਨਾਂ ਨੂੰ ਇਸ ਉਪਾਅ ਨੂੰ ਕਰਨ ਦੇ ਨਾਲ ਅਗਲੇ ਦਿਨ ਹੀ ਬਹੁਤ ਵਧੀਆ ਆਪਣੇ ਘਰ ਦੇ ਵਿੱਚ ਖੁਸ਼ਖਬਰੀ ਮਿਲੀ ਸੀ।
ਸੋ ਤੁਸੀਂ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ। ਇੱਕ ਵਾਰ ਤੁਸੀਂ ਕਰਕੇ ਦੇਖੋਗੇ, ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਖੁਦ ਬਰ ਖੁਦ ਰਿਜ਼ਲਟ ਨਜ਼ਰ ਆਵੇਗਾ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਹੀ ਕਰਨਾ ਹੈ ਤੇ ਇਸ ਤਰੀਕੇ ਦੇ ਨਾਲ ਹੀ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ, ਤੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵੀ ਜ਼ਰੂਰ ਮਿਲੇਗਾ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਇਹ ਬਹੁਤ ਹੀ ਸਿੰਪਲ ਤੇ ਘਰੇਲੂ ਉਪਾਅ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ 1 ਰੁਪਏ ਦਾ ਵੀ ਖਰਚਾ ਨਹੀਂ ਹੋਵੇਗਾ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਆਪਣੇ ਘਰ ਤੋਂ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਡੀਆਂ ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ, ਪਲੀਜ਼ ਸਾਡੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।